ਹਰੇਕ ਹੜ੍ਹ ਪੀੜਤ ਪਰਿਵਾਰ ਨੂੰ ਸਰਕਾਰ ਬਣਦਾ ਮੁਆਵਜ਼ਾ ਦੇ ਰਹੀ ਹੈ। ਵਿਧਾਇਕ ਗੁਰਦੀਪ ਸਿੰਘ ਰੰਧਾਵਾ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਤਹਿਤ ਪੰਜਾਬ ਸਰਕਾਰ ਹਰੇਕ ਹੜ੍ਹ ਪੀੜਤ ਪਰਿਵਾਰ ਨੂੰ ਬਣਦਾ ਮੁਆਵਜ਼ਾ ਦੇਣਾ ਯਕੀਨੀ ਬਣਾ ਰਹੀ ਹੈ ਅਤੇ ਸਮੂਹ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਜਲਦ ਹੀ ਹਰੇਕ ਹੜ੍ਹ ਪੀੜਤ ਪਰਿਵਾਰ ਨੂੰ ਬਣਦਾ ਮੁਆਵਜ਼ਾ ਉਹਨਾਂ ਦੇ ਬੈਂਕ ਖਾਤਿਆਂ ਵਿੱਚ ਪਾਇਆ ਜਾਵੇ, ਤਾਂ ਜੋ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਹੋ ਸਕੇ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਵਿਧਾਇਕ ਸਸ਼ ਗੁਰਦੀਪ ਸਿੰਘ ਰੰਧਾਵਾ ਨੇ ਸਬ ਡਿਵੀਜ਼ਨ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ, ਗੁਰਾਇਆ, ਭਗਤਾਣਾ ਤੁਲੀਆਂ, ਅਗਵਾਨ, ਸ਼ੱਕਰੀ ਅਤੇ ਮਛਰਾਲਾ ਦੇ 9,35,674 ਰੁਪਏ ਦੇ ਫਸਲਾਂ ਦੇ ਖਰਾਬੇ ਦੀ ਰਾਸ਼ੀ ਵੰਡਣ ਉਪਰੰਤ ਕੀਤਾ। ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਪੰਜਾਬ ਸਰਕਾਰ ਹੜ੍ਹ ਪੀੜਤਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਅਤੇ ਉਹਨਾਂ ਦੀਆਂ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਪੇਸ਼ ਆਉਂਦੀ ਹੈ ਤਾਂ ਤੁਰੰਤ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਵੇ ਅਤੇ ਉਸੇ ਸਮੇਂ ਹੀ ਉਹਨਾਂ ਦੇ ਮੁਸ਼ਕਲ ਦਾ ਹੱਲ ਕੀਤਾ ਜਾਵੇਗਾ। ਉਹਨਾਂ ਦੱਸਿਆ, ਹਲਕੇ ਅੰਦਰ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਕਿਸਾਨਾਂ ਨੂੰ ਪਹਿਲਾਂ ਵੀ ਮੁਆਵਜ਼ਾ ਰਾਸ਼ੀ ਦੀ ਵੰਡ ਕੀਤੀ ਜਾ ਚੁੱਕੀ ਹੈ।
ਹਾਂਜੀ ਭਾਜੀ, ਅੱਜ ਰੰਧਾਵਾ ਸਾਹਿਬ ਤੁਹਾਡੇ ਕੋਲ ਪਿੰਡ ਆਏ ਸੀ, ਕੀ ਕਹਿਣਾ ਚਾਹੋਗੇ ਸਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹਿਲਾਂ ਕਹਿੰਦਾ ਵੀ ਰੰਧਾਵਾ ਸਾਹਿਬ ਪਿੰਡ ਆਏ ਸੀ ਇਸ ਮਸਲੇ 'ਚ, ਜਿਹੜੇ ਸਾਡੇ ਹੜ੍ਹ ਕਾਰਨ ਖਰਾਬੇ ਲਿਖੇ ਸੀ, ਮੁਰੱਬਾ ਵਾਈਜ਼ ਸੜਕੋਂ ਪਾਰ ਜਿਹੜਾ ਨੁਕਸਾਨ ਹੋਇਆ ਸੀ, ਕੁਝ 80% ਲਿਖਿਆ ਸੀ, ਕੋਈ 100% ਲਿਖਿਆ ਸੀ ਨੁਕਸਾਨ। ਉਹਦੇ ਸਬੰਧ ਦੇ ਵਿੱਚ ਕੱਲ੍ਹ ਅਸੀਂ ਐਸਡੀਐਮ ਤੇ ਤਹਿਸੀਲ ਪਟਵਾਰੀ ਗਰਦੌਰ ਸਾਰੇ ਉੱਥੇ ਮਿਲੇ ਹਾਂ, ਉਹਨਾਂ ਨੂੰ ਜਾ ਕੇ ਆਪਣੇ ਖਾਤੇ ਨੰਬਰ ਦਿੱਤੇ ਆ ਆਨਲਾਈਨ। ਤੇ ਕੁਝ ਇੱਥੇ ਘਰਾਂ ਦਾ ਨੁਕਸਾਨ ਹੋਇਆ ਜਿਹੜਾ, ਉਹਨਾਂ ਬਾਰੇ ਕੁਝ ਕੱਲ੍ਹ ਲੋਕਾਂ ਨੇ ਉੱਥੇ ਪਰੇਸ਼ਾਨੀ ਬੜੀ ਸੀ ਤਹਿਸੀਲੇ ਜਾਣ ਆਉਣ ਦੀ, ਕੋਈ ਕਹਿੰਦਾ ਸੀ ਜੇ ਫਾਰਮ ਲਿਆਓ, ਕੁਝ ਲਿਆਓ, ਕੁਝ ਲਿਆਓ। ਫਿਰ ਕੱਲ੍ਹ ਉਹਨਾਂ ਨੇ ਸਾਨੂੰ, ਮਤਲਬ ਪਟਵਾਰੀ ਸਾਹਿਬ ਨੇ ਤਸੱਲੀ ਦਵਾਈ ਵੀ ਕੋਈ ਗੱਲ ਨਹੀਂ, ਤੁਸੀਂ ਖਾਤੇ ਤੇ ਆਪਣਾ ਆਧਾਰ ਕਾਰਡ ਸਾਨੂੰ ਦੇ ਦਿਓ, ਖਾਤੇ ਨੰਬਰ ਤੇ ਅਸੀਂ ਉਹਨਾਂ 'ਚ ਆਪਣੀ ਆਨਲਾਈਨ ਪੇਮੈਂਟ ਪਵਾ ਦਾਂਗੇ। ਅਸੀਂ ਕੱਲ੍ਹ ਕੁਝ ਬੰਦੇ ਸਾਡੇ ਪਿੰਡੋਂ ਗਏ ਵੀ ਆ, 10, 20, 50 ਦੇ ਕੇ ਆਏ ਨੇ। ਕੁਝ ਬੰਦਿਆਂ ਦਾ ਅਸੀਂ ਰੰਧਾਵਾ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡਾ ਪਿੰਡ ਪਹੁੰਚ ਕੇ ਤੇ ਸਾਨੂੰ ਦੱਸਿਆ ਗਿਆ ਵੀ ਸਾਡੇ ਪਿੰਡ 'ਚ ਇੰਨੇ ਲੱਖ, ਇੰਨੇ ਕਰੋੜ ਖਰਾਬਾ ਹੋ ਰਿਹਾ, ਜੋ ਵੀ ਪਸ਼ੂਆਂ ਦਾ ਵਾ, ਘਰਾਂ ਦਾ ਵਾ, ਉਹਨਾਂ ਨੇ ਸਾਨੂੰ ਸਾਡੇ ਪਿੰਡ ਪਹੁੰਚ ਕੇ ਪੰਜਾਂ ਸੱਤਾਂ ਪਿੰਡਾਂ ਨੂੰ ਲਾਗੇ ਲਾਗੇ ਝਾਕ ਕਰਾਇਆ ਵਾ ਵੀ ਤੁਹਾਡਾ ਇੰਨਾ ਖਰਾਬਾ ਵਾ, ਇੰਨਾ ਪਸ਼ੂਆਂ ਦਾ, ਇੰਨਾ ਮਾਲੀ ਜਾਨੀ ਘਰਾਂ ਦਾ ਨੁਕਸਾਨ ਜਿਹੜਾ, ਜੋ ਜੋ ਵੀ ਖਰਾਬੇ ਪਏ ਆ, ਉਹਨਾਂ ਕੱਲੇ ਕੱਲੇ ਨੂੰ ਪਿੰਡ ਵਾਈਜ਼ ਡਿਟੇਲ 'ਚ ਗਿਣਾਤੇ ਆ ਤੇ ਹੁਣ ਲੋਕਾਂ ਦੇ ਆਨਲਾਈਨ ਇੱਕ ਦੋ ਦਿਨਾਂ 'ਚ ਖਾਤਿਆਂ 'ਚ ਆ ਜਾਣਗੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰਜੀਤ ਸਿੰਘ, ਪਿੰਡ ਸ਼ਾਹਪੁਰ ਗੁਰਾਇਆ, ਸ਼ੇਰਾ ਪਹਿਲਵਾਨ ਦੇ ਨਾਂ ਤੋਂ ਜਾਣਿਆ ਜਾਂਦਾ। ਤੇ ਜੋ ਪੰਜਾਬ ਸਰਕਾਰ ਨੇ ਕੰਮ ਕੀਤਾ, ਬਹੁਤ ਵਧੀਆ ਕੀਤਾ ਵਾ। ਇਹਨਾਂ ਨੇ ਸਾਡੇ ਪਿੰਡ ਆਣ ਕੇ ਅੱਜ ਮੁਆਵਜ਼ੇ ਦਿੱਤੇ ਨੇ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ ਜਾਂ ਜਿਨ੍ਹਾਂ ਦੇ ਵੀ ਕੋਈ ਪਸ਼ੂਆਂ ਦਾ ਨੁਕਸਾਨ ਹੋਇਆ ਜਾਂ ਆਪਣੇ ਘਰਾਂ ਮਕਾਨਾਂ ਦਾ ਨੁਕਸਾਨ ਹੋਇਆ, ਉਹਨਾਂ ਦਾ ਇਹਨਾਂ ਨੇ ਮੁਆਵਜ਼ਾ ਦਿੱਤਾ ਆਣ ਕੇ। ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ। ਆਪਾਂ ਅੱਗੇ ਤੋਂ ਵੀ ਇਹਨਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਡੇ ਸੀਐਮ ਭਗਵੰਤ ਮਾਨ ਜੀ, ਆਮ ਪਾਰਟੀ ਸਰਕਾਰ, ਜਿਨ੍ਹਾਂ ਨੇ ਕਿਸਾਨਾਂ ਵਾਸਤੇ ਬਹੁਤ ਕੁਝ ਸੋਚਿਆ ਹੈ ਔਰ ਕਿਸਾਨਾਂ ਦੀ ਮਦਦ ਕੀਤੀ ਹੈ, ਜੋ ਅੱਜ ਸਾਡੇ ਮੰਤਰੀ ਸਾਹਿਬ ਗੁਰਦੀਪ ਸਿੰਘ ਜੀ ਰੰਧਾਵਾ ਸਾਡੇ ਨਗਰ ਵਿੱਚ ਪਹੁੰਚੇ ਹਨ। ਸਾਰਿਆਂ ਕਿਸਾਨਾਂ ਨੂੰ ਮਾਣ ਦਿੱਤਾ ਹੈ। ਜੋ ਬਣਿਆ ਹੋਇਆ ਸਾਡਾ ਨੁਕਸਾਨ ਹੋਇਆ ਖਰਾਬੇ ਦਾ, ਉਹ ਅੱਜ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ। ਇਹ ਪਹਿਲੀ ਵਾਰ ਇਹ ਸਰਕਾਰ ਨੇ ਇਹ ਹੋਇਆ ਕਿ ਘਰ ਆਣ ਕੇ ਲੀਡਰ ਜੋ ਹੈ ਸਰਕਾਰ ਕਿਸਾਨਾਂ ਦੀ ਮਦਦ ਕਰ ਰਹੇ ਨੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ ਔਰ ਸੀਐਮ ਭਗਵੰਤ ਮਾਨ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੰਜਾਂ ਪਿੰਡਾਂ ਨੂੰ ਜਿੰਨਾ ਉਹਨਾਂ ਬਣਦਾ ਮਾਪ ਸੀਗਾ ਪ੍ਰਤੀ ਏਕੜ 10,000 ਰੁਪਏ ਨਾਲ ਉਹ, ਔਰ ਜਿਹੜੇ ਪਸ਼ੂ ਰੁੜ੍ਹ ਗਏ ਉਹਨਾਂ ਦਾ, ਔਰ ਜਿਹੜੇ ਮਕਾਨ ਖਰਾਬ ਹੋ ਗਏ ਉਹਨਾਂ ਦਾ ਲਗਭਗ 3 ਕਰੋੜ ਦਾ ਕੁਝ ਲੱਖ ਰੁਪਈਆ ਜਿਹੜਾ ਤੇ ਉਹ ਜਿਹੜਾ ਇੱਥੇ ਉਹਨਾਂ ਲੋਕਾਂ ਨੂੰ ਅੱਜ ਆਪਾਂ ਵੰਡਿਆ। ਇਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਕੱਲ੍ਹ ਤੱਕ ਸਾਰਿਆਂ ਦੇ ਪੈਸੇ ਆ ਜਾਣੇ ਨੇ। ਤੇ ਬੜੀ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਕਿ ਕਿਸੇ ਸਰਕਾਰ ਨੇ ਪ੍ਰਤੀ ਏਕੜ 20,000 ਰੁਪਈਆ ਮੁਆਵਜ਼ਾ ਜਿਹੜਾ ਉਹ ਦਿੱਤਾ ਹੋਵੇ। ਧੰਨਵਾਦ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਸ ਔਖੇ ਵੇਲੇ ਇਹਨਾਂ ਕਿਸਾਨਾਂ ਦੀ, ਇਹਨਾਂ ਮਜ਼ਦੂਰਾਂ ਦੀ, ਜ਼ਿਮੀਂਦਾਰਾਂ ਦੀ ਜਿਹੜੀ ਬਾਂਹ ਫੜੀ ਆ। ਮੈਂ ਸਰਕਾਰ ਦਾ ਆਪਣਾ ਧੰਨਵਾਦ।
Total amount.